ਅੱਜ 12 ਜਨਵਰੀ ਸ਼ਾਮ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਦੀ ਦੇਵਾਂਗੇ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਚਾਰੇ ਖਬਰਾਂ ਕਿਹੜੀਆਂ ਨੇ? ਇੱਕ ਖਬਰ ਹੈ ਕਿ Sunil Jakhar ਨੇ ਅੱਜ ਐਮਐਸਪੀ ਨੂੰ ਲੈ ਕੇ ਬੜਾ ਪੁੱਠਾ ਬਿਆਨ ਦੇ ਦਿੱਤਾ ਹੈ ਤੇ ਵੱਡਾ ਵਿਵਾਦ ਖੜਾ ਹੋ ਗਿਆ ਹੈ। ਤੇ ਆਪਣੇ ਨਾਲ ਕਿਸਾਨ ਆਗੂ ਨੇ ਅਵਤਾਰ ਸਿੰਘ ਮਹਿਮਾ ਜੀ ਤੇ ਬਾਕੀ ਇਹਨਾਂ ਦੇ ਨਾਲ ਗੱਲ ਕਰਾਂਗੇ ਕਿ Sunil Jakhar ਅਸਲ 'ਚ ਬੋਲ ਕੀ ਰਿਹਾ ਤੇ ਅਸਲੀਅਤ ਕੀ ਹੈ। ਦੂਜੀ ਵੱਡੀ ਖਬਰ ਹੈ ਕਿ ਰਾਜਾ ਵੜਿੰਗ ਤੇ ਕਮਲਜੀਤ ਬਰਾੜ ਦਾ ਆਪਸ 'ਚ ਪੇਚਾ ਪਿਆ, ਲੜਾਈ ਹੋਈ ਹੈ ਔਰ ਕਮਲਜੀਤ ਬਰਾੜ ਕਹਿੰਦਾ ਕਿ ਮੈਨੂੰ ਗਾਲਾਂ ਕੱਢੀਆਂ ਨੇ। ਅਸਲ ਮੁੱਦਾ ਕੀ ਹੈ? ਕਹਾਣੀ ਵਾਪਰੀ ਹੈ ਜਿਹੜੇ ਐਮਐਲਏ ਗੋਗੀ ਦੀ ਮੌਤ ਹੋਈ ਆ ਉਹਨਾਂ ਦੇ ਅੰਤਮ ਸੰਸਕਾਰ ਦੇ ਉੱਪਰ। ਔਰ ਤੀਜੀ ਵੱਡੀ ਖਬਰ ਹੈ ਕਿ ਅੱਜ Congress ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। Congress ਨੇ ਐਲਾਨ ਕੀਤਾ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਜੇ ਅਸੀਂ ਜਿੱਤ ਗਏ ਤਾਂ 85,000 ਰੁਪਈਆ ਹਰ ਇੱਕ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀ ਨੂੰ ਅਸੀਂ ਮਹੀਨੇ ਦਾ ਦਿਆ ਕਰਾਂਗੇ। ਔਰ ਇਹਦਾ ਸੱਚ ਕੀ ਹੈ, ਅਸਲੀਅਤ ਕੀ ਹੈ, ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਚੌਥੀ ਵੱਡੀ ਖਬਰ ਹੈ ਕਿ ਸੰਯੁਕਤ ਕਿਸਾਨ ਮੋਰਚਾ ਭਾਰਤ ਇੱਕ ਪੇਸ਼ਕਸ਼ ਲੈ ਕੇ ਗਿਆ ਸੀ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਜਥੇਬੰਦੀਆਂ ਦੇ ਕੋਲੇ ਏਕਤਾ ਦੇ ਲਈ, ਔਰ ਉਹਦੇ ਉੱਪਰ ਕਈ ਤਰ੍ਹਾਂ ਦੇ ਪ੍ਰੋਬਲਮਾਂ ਸਾਹਮਣੇ ਆ ਰਹੀਆਂ ਨੇ। ਇੱਕ ਵੱਡਾ ਪੰਗਾ ਵੀ ਪਹਿਲਾਂ ਸਾਹਮਣੇ ਆਇਆ, ਉਹਦੇ ਉੱਪਰ ਫਿਰ ਸੈਟਿੰਗ ਹੋ ਰਹੀ ਹੈ। ਔਰ ਇਹ ਸਾਰਾ ਕੀ ਕੁਝ ਚੱਲ ਰਿਹਾ ਹੈ, ਕੀ ਹੁਣ ਏਕਤਾ ਮੀਟਿੰਗ ਹੋਵੇਗੀ ਕਿ ਨਹੀਂ ਹੋਵੇਗੀ, ਕਿਉਂਕਿ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਉੱਪਰ ਚਰਚਾ ਕਰਨੀ ਬਣਦੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਅਵਤਾਰ ਸਿੰਘ ਮਹਿਮਾ ਹੋਰਾਂ ਦੇ ਨਾਲ ਗੱਲ ਕਰਦੇ ਹਾਂ। ਅਵਤਾਰ ਸਿੰਘ ਜੀ, Sunil Jakhar ਬੀਜੇਪੀ ਦੇ ਪ੍ਰਧਾਨ ਸਾਹਿਬ, ਉਹਨਾਂ ਨੇ ਅੱਜ ਇੱਕ ਬਹੁਤ ਵੱਡੀ ਗੱਲ ਬੋਲੀ ਹੈ। ਅੱਜ ਉਹ ਕਹਿੰਦੇ ਨੇ ਕਿ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਪੰਜਾਬ ਦੇ ਕਿਸਾਨ ਕਰ ਰਹੇ ਨੇ, ਜਿਹਦੇ ਲਈ ਲੜਾਈ ਲੜ ਰਹੇ ਨੇ, ਇਹ ਤਾਂ ਪੰਜਾਬ ਦੇ ਕਿਸਾਨਾਂ ਲਈ ਉਂਝ ਹੀ ਨੁਕਸਾਨਦਾਇਕ ਹੈ। ਉਹ ਕਹਿੰਦੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਗਰੰਟੀ ਕਾਨੂੰਨ ਦਾ ਫਾਇਦਾ ਹੀ ਕੋਈ ਨਹੀਂ ਹੋਣਾ, ਉਲਟਾ ਨੁਕਸਾਨ ਹੋਊਗਾ। ਕੀ ਕਹੋਗੇ Sunil Jakhar ਦੇ ਬਿਆਨ ਦੇ ਉੱਪਰ?
ਦੇਖੋ, Sunil Jakhar ਜਿਹੜਾ ਨਾ ਬੀਜੇਪੀ ਦੇ ਵਿੱਚ ਹੁਣ ਪ੍ਰਧਾਨ ਬਣਿਆ ਹੋਇਆ ਬੀਜੇਪੀ ਦਾ, ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ। ਇਸ ਦੀ ਕੋਈ ਜਿੱਬ ਜ਼ਬਾਨ ਇੱਕ ਤਾਂ ਮੈਂ ਸਮਝਦਾ ਵੀ ਹੈ ਨਹੀਂਗੀ, ਕਿਉਂਕਿ ਅੱਜ ਤੱਕ ਲੰਮੇ ਇੱਕ ਦਹਾਕਿਆਂ ਤੋਂ ਇਹ Congress ਦੇ ਵਿੱਚ ਲੱਗਿਆ ਹੋਇਆ, ਕਿਉਂਕਿ ਵੱਡਾ ਧਨੀ ਕਿਸਾਨ ਹੈ, ਵੱਡਾ ਜ਼ਿਮੀਂਦਾਰ ਹੈ, ਔਰ Congress ਦੀ ਜਿਹੜੀ ਜ਼ਿਮੀਂਦਾਰਾਂ ਵਾਲੀ ਪਾਲਿਸੀ ਦੇ ਉੱਤੇ ਚੜ੍ਹ ਕੇ ਇਹ ਚੱਲਦਾ ਰਿਹਾ, ਲੋਕਾਂ ਦੀ ਲੁੱਟ ਕਰਦੇ ਰਹੇ, ਸੱਤਾ ਦੇ ਵਿੱਚ ਬੈਠੇ, ਮੰਤਰੀ ਮੰਡਲ 'ਚ ਵੀ ਬੈਠੇ। ਹੁਣ ਜਦੋਂ ਸੂਬੇ ਦੇ ਵਿੱਚ Congress ਦੀ ਸਰਕਾਰ ਪਿਛਲੀ ਵਾਰੀ ਗਈ ਹੈ, ਇੱਥੇ ਆਮ ਆਦਮੀ ਪਾਰਟੀ ਦੀ ਆ ਗਈ ਹੈ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਸਰਕਾਰ ਜਿਹਨੂੰ ਖੁਦ Sunil Jakhar ਹੋਣੀ ਫਿਰਕਾ ਪ੍ਰਸਤਾਂ ਦੀ ਪਾਰਟੀ ਤੇ ਕਈ ਕੁਝ ਬੋਲਦੇ ਰਹੇ।
ਅੱਜ ਉਹਦੇ ਬਾਂਹ ਮਰੋੜਨ ਤੇ, ਜਦੋਂ ਉਹਨਾਂ ਨੇ ਇਹਨਾਂ ਦੇ ਬਾਂਹ ਮਰੋੜੀ, ਜਿਹੜਾ ਇਹਨਾਂ ਨੇ ਪੈਸਾ ਇਕੱਠਾ ਕੀਤਾ ਹੋਇਆ ਸੀ, ਉਹਨਾਂ ਨੇ ਜਦੋਂ ਬਾਂਹ ਮਰੋੜ ਕੇ ਆਪਦੀ ਪਾਰਟੀ 'ਚ ਲੈ ਲਿਆ, ਤੇ ਅੱਜ ਬੇਸ਼ਰਮਾਂ ਵਾਂਗੂ ਉਸੇ ਬੀਜੇਪੀ ਦੀ ਜੈ ਜੈਕਾਰ, ਉਹੀ ਫਿਰਕਾ ਪ੍ਰਸਤੀ ਬੋਲ ਜਿਹੜੇ ਬੀਜੇਪੀ ਜਾਂ ਆਰਐਸਐਸ ਬੋਲਦੀ, ਉਹ ਬੋਲਦੇ ਆ। ਤੇ ਅੱਜ ਜਿਹੜਾ ਕਿਸਾਨਾਂ ਦੇ ਖਿਲਾਫ, ਕਿਉਂਕਿ ਮਜਬੂਰੀ ਬਣ ਗਈ ਨਾ, ਅੱਜ ਇਹਨਾਂ ਦੀ ਮਜਬੂਰੀ ਬਣ ਗਈ ਕਿ ਬੀਜੇਪੀ ਨੂੰ ਖੁਸ਼ ਕਰਨ ਵਾਸਤੇ ਬੜੀ ਬੇਸ਼ਰਮੀ ਨਾਲ ਇਹ ਕਿਸਾਨਾਂ ਦੇ ਖਿਲਾਫ ਬੋਲ ਰਹੇ ਆ। ਜਿਹੜਾ ਇਹਦਾ ਬਿਆਨ ਆ ਕਿ
ਇਹ ਗੱਲ ਬਿਲਕੁਲ ਅਵਤਾਰ ਸਿੰਘ ਦੀ ਠੀਕ ਹੈ। ਇਹ Sunil Jakhar ਕਿਹੜੇ ਮੂੰਹ ਨਾਲ ਬੋਲਦੇ ਨੇ? ਕੋਈ ਸਟੈਂਡ ਹੈ, ਕੋਈ ਜ਼ੁਬਾਨ ਹੈ? ਜਾਖੜ ਸਾਹਿਬ ਦੱਸਦੇ ਨੇ, ਇਹਨਾਂ ਦੀ ਪਾਰਟੀ ਦੱਸਦੇ, 25 ਸਾਲ ਇਹਨਾਂ ਨੇ ਬੀਜੇਪੀ ਨੂੰ ਪਾਣੀ ਪੀ ਪੀ ਭੰਡਿਆ ਤੇ Congress ਦੀਆਂ ਤਾਰੀਫਾਂ ਕੀਤੀਆਂ। ਰਾਤੋਂ ਰਾਤ ਬੀਜੇਪੀ ਦੀਆਂ ਤਾਰੀਫਾਂ ਕਰਨ ਲੱਗ ਪਏ ਤੇ Congress ਨੂੰ ਭੰਡਣ ਲੱਗ ਪਏ। ਕੀ ਉਦੋਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ ਕਿ ਹੁਣ ਕਰ ਰਹੇ ਨੇ? ਸਵਾਲ ਇਹ ਆ। ਹਾਂਜੀ ਅਵਤਾਰ ਜੀ, ਜਿਹੜਾ ਸਵਾਲ ਉਹਨਾਂ ਨੇ ਉਠਾਇਆ ਵੀ Congress, ਜਿਹੜੀ ਕਿਸਾਨ ਕਹਿ ਰਹੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ ਹੈ, ਤੇ ਉਹ ਕਹਿੰਦੇ ਵੀ ਐਮਐਸਪੀ ਗਰੰਟੀ ਕਾਨੂੰਨ ਤਾਂ ਪੰਜਾਬ ਦੇ ਕਿਸਾਨਾਂ ਲਈ ਉਂਝ ਹੀ ਨੁਕਸਾਨ ਕਰੇਗਾ।
ਦੇਖੋ, ਜਿਹੜੀ ਇਹ ਗੱਲ ਹੈ ਨਾ, ਪਹਿਲਾਂ ਇਹ ਕਾਂਗਰਸੀ ਤੋਂ ਬਦਲ ਕੇ ਬੀਜੇਪੀ 'ਚ ਗਏ ਤੇ ਉਹਨਾਂ ਦੀ ਗੱਲਾਂ ਕਰਨ ਲੱਗ ਪਏ, ਜਿਵੇਂ ਅਕਸਰ ਆਪਣੇ ਕਹਿੰਦੇ ਹੁੰਦੇ ਬਦਲੇ ਸੱਜਣ ਰਾਤੋਂ ਰਾਤ, ਜਿਵੇਂ ਕਿਸੇ ਦੇ ਸਿਖਾਏ ਹੁੰਦੇ ਨੇ, ਤੇ ਇਹ ਸਿਖਾਏ ਹੋਏ ਨੇ ਬੀਜੇਪੀ ਦੇ ਤੇ ਕਾਰਪੋਰੇਟ ਦੇ। ਉਹਨਾਂ ਦੀ ਦਲਾਲੀ ਕਰਨ ਵਾਸਤੇ ਜਿਹੜੇ ਬਿਆਨ ਆਏ ਨੇ ਕਿ ਇਹ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੋਊਗਾ। ਮੈਂ ਕਹਿੰਦਾ ਜੇ ਗਰੰਟੀ ਕਾਨੂੰਨ ਹੁੰਦਾ ਤੇ ਕਿਵੇਂ ਇਸ ਵਾਰੀ ਕੱਟ ਲੱਗ ਜਾਂਦਾ ਝੋਨੇ ਦੇ ਰੇਟ ਦੇ ਉੱਤੇ? ਨਹੀਂ ਲੱਗ ਸਕਦਾ ਸੀ। ਜੇ ਗਰੰਟੀ ਕਾਨੂੰਨ ਹੋਵੇ ਤਾਂ ਕੱਟ ਨਹੀਂ ਲੱਗ ਸਕਦਾ। ਜੇ ਗਰੰਟੀ ਕਾਨੂੰਨ ਹੋਵੇ ਤਾਂ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਸਬਜ਼ੀਆਂ ਨੇ, ਉਹ ਸੜਕਾਂ ਤੇ ਨਹੀਂ ਰੋਲ ਸਕਦੀਆਂ। ਜੇ ਗਰੰਟੀ ਕਾਨੂੰਨ ਹੋਵੇ ਤਾਂ ਕਿਸਾਨਾਂ ਦਾ ਜਿਹੜਾ ਸਾਡਾ ਅਸੀਂ ਫਸਲੀ ਚੱਕਰ ਚੋਂ ਨਿਕਲਣਾ ਚਾਹੁੰਦੇ ਇਸ ਚੋਂ, ਕਣਕ ਝੋਨੇ ਵਾਲੇ ਚੋਂ, ਅਸੀਂ ਹੋਰ ਜਿਹੜੀਆਂ ਫਸਲਾਂ ਦੀ ਗੱਲ ਕਰਦੇ ਹਾਂ, ਜੇ ਸਾਰੀਆਂ ਫਸਲਾਂ ਤੇ, ਦਾਲਾਂ ਤੇ, ਗੰਨੇ ਤੇ, ਮੱਕੀ ਤੇ, ਮੂੰਗੀ ਤੇ, ਸਾਰਿਆਂ ਤੇ ਐਮਐਸਪੀ ਹੋਵੇ ਤਾਂ ਨਾ ਸਿਰਫ ਸਾਡੀ ਧਰਤੀ ਬਚੂਗੀ, ਸਾਡਾ ਪਾਣੀ ਬਚੂਗਾ, ਗੰਧਲਾ ਹੋਣ ਤੋਂ ਨਾ ਝੋਨਾ ਲਾਵਾਂਗੇ, ਨਾ ਪਰਾਲੀ ਹੋਊਗੀ, ਨਾ ਹੋਊਗਾ। ਪਰ ਉਹਦੇ 'ਚ ਜੇਕਰ ਐਦਾਂ ਹੋ ਜਾਂਦਾ ਤਾਂ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ, ਪੰਜਾਬ ਦਾ ਕਿਸਾਨ ਖੁਸ਼ਹਾਲ, ਉਹਨਾਂ ਦੀ ਜੇਬ 'ਚ ਪੈਸਾ ਆਊਗਾ, ਉਹ ਮਜ਼ਦੂਰਾਂ ਕੋਲ ਜਾਊਗਾ, ਫਿਰ ਬਾਜ਼ਾਰ 'ਚ ਜਾਊਗਾ, ਪੰਜਾਬ ਖੁਸ਼ਹਾਲ ਹੋ ਜਾਊਗਾ, ਪੰਜਾਬ ਦਾ ਪਾਣੀ ਬਚੂਗਾ। ਪਰ ਜਾਖੜ ਸਾਹਿਬ ਕਹਿੰਦੇ ਆ ਵੀ ਜੇ ਕਾਨੂੰਨ ਬਣ ਗਿਆ ਤੇ ਨੁਕਸਾਨ ਹੋਊਗਾ। ਨੁਕਸਾਨ ਕਿਸਾਨਾਂ ਨੂੰ ਨਹੀਂ, ਕਾਰਪੋਰੇਟ ਨੂੰ ਹੋਣਾ, ਜਿਨ੍ਹਾਂ ਨੇ ਪਰਾਲੀ ਸਾੜਨ ਦੇ ਪਰਚਿਆਂ ਹੇਠ ਵੱਡੇ ਟਰੈਕਟਰ ਵੇਚਣੇ ਨੇ, ਕਣਕ ਝੋਨੇ ਦੇ ਫਸਲੀ ਚੱਕਰ 'ਚ ਫਸਾ ਕੇ ਰੱਖਣਾ, ਆਪਦੇ ਬੋਰ ਕੰਪਨੀਆਂ ਦੇ ਸਮਾਨ ਵੇਚਣੇ ਨੇ, ਹੋਰ ਮਹਿੰਗੀਆਂ ਦਵਾਈਆਂ ਵੇਚਣੀਆਂ ਨੇ। ਸੋ ਨੁਕਸਾਨ ਪੰਜਾਬ ਦੇ ਕਿਸਾਨਾਂ ਨੂੰ ਨਹੀਂ, ਪੰਜਾਬ ਅੰਦਰ ਮੁਨਾਫਾ ਲੈ ਰਹੀਆਂ ਉਹਨਾਂ ਕੰਪਨੀਆਂ ਨੂੰ ਹੋਣਾ, ਜੇਕਰ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ।
ਨਹੀਂ, ਬੀਜੇਪੀ ਦੇ ਜਿਹੜੇ ਪ੍ਰਧਾਨ ਆ Sunil Jakhar ਸਾਹਿਬ, ਇਹ ਕਹਿ ਰਹੇ ਨੇ ਵੀ ਐਮਐਸਪੀ ਗਰੰਟੀ ਕਾਨੂੰਨ ਨਾਲ ਕਿਸਾਨਾਂ ਨੂੰ ਨੁਕਸਾਨ ਹੋਣਾ। ਕੀ ਉਹ ਕਿਸੇ ਭੁਲੇਖੇ 'ਚੋਂ ਬੋਲ ਰਹੇ ਨੇ ਕਿ ਜਾਣ ਬੁੱਝ ਕੇ, ਜਾਣ ਕੇ ਬੋਲ ਰਹੇ ਨੇ?
ਦੇਖੋ, ਐਡਾ ਪ੍ਰਧਾਨ ਹੋਵੇ ਕਿਸੇ ਪਾਰਟੀ ਦਾ ਤੇ ਉਹ ਕਿਸੇ ਭੁਲੇਖੇ 'ਚ ਹੋਵੇ, ਇਹ ਆਪਣੇ ਆਪ 'ਚ ਗੱਲ ਹੀ ਨਹੀਂ। ਜੇ ਉਹ ਐਡਾ ਹੀ ਭੁਲੇਖੇ ਦਾ ਤੇ ਫਿਰ ਉਹ ਕਾਹਦਾ ਪ੍ਰਧਾਨ ਬਣਿਆ? ਉਹ ਪੂਰਾ ਸਿਖਾਇਆ ਹੋਇਆ ਕਿ ਕਿਵੇਂ ਨਾ ਕਿਵੇਂ ਕਿਸਾਨਾਂ ਤੇ ਜਿਹੜੀ ਲੜਾਈ ਆ, ਐਮਐਸਪੀ ਦਾ ਗਰੰਟੀ ਕਾਨੂੰਨ, ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤ ਤੇ, ਸਾਰੀਆਂ ਕਿਸਾਨ ਧਿਰਾਂ ਉਹਨਾਂ ਨਾਲ ਸੁਹਿਰਦ ਨੇ ਇਸ ਗੱਲ ਲਈ ਵੀ ਉਹਨਾਂ ਦੀ ਜਾਨ ਬਚੇ। ਉਹਨਾਂ ਜਿਹੜੀਆਂ ਮੰਗਾਂ ਉਠਾਈਆਂ ਜਾ ਰਹੀਆਂ, ਕਰਜ਼ੇ ਤੇ ਲਕੀਰ ਫੇਰਨਾ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਉਹ ਬਿਲਕੁਲ ਕਿਸਾਨਾਂ ਦੀ ਜਦੋਂ ਮੰਗ ਉੱਭਰ ਕੇ ਆ ਗਈ ਹੈ ਤਾਂ ਪੰਜਾਬ ਜਦੋਂ ਸਾਰਾ ਇਸ ਗੱਲ ਤੇ ਖੜਾ ਕਿ ਗਰੰਟੀ ਕਾਨੂੰਨ ਬਣੇ, ਉਸ ਵੇਲੇ ਪੰਜਾਬ ਦੇ ਅੰਦਰੋਂ ਹੀ ਇੱਕ ਪੰਜਾਬ ਦਾ ਲੀਡਰ ਉਹਨਾਂ ਦੇ ਪੱਖ 'ਚ ਬੋਲ ਰਿਹਾ, ਉਹ ਕਿਸੇ ਭੁਲੇਖੇ 'ਚੋਂ ਨਹੀਂ ਬੋਲ ਰਿਹਾ, ਸਿਰਫ ਬੀਜੇਪੀ ਨੂੰ ਖੁਸ਼ ਕਰਨ ਲਈ, ਸਿਰਫ ਕਾਰਪੋਰੇਟਰ ਨੂੰ ਖੁਸ਼ ਕਰਨ ਲਈ ਬੋਲ ਰਿਹਾ ਵੀ ਜੇ ਔਰ ਭੁਲੇਖਾ ਪਾਉਣ ਲਈ ਕਿ ਜੇ ਕਾਨੂੰਨ ਬਣ ਗਿਆ ਤੇ ਨੁਕਸਾਨ ਹੋ ਜਾਣਾ। ਮੈਂ ਕਹਿੰਦਾ ਨੁਕਸਾਨ ਗਿਣਾਓ, ਨੁਕਸਾਨ ਜਾਖੜ ਸਾਹਿਬ, ਨੁਕਸਾਨ ਗਿਣਾਓ। ਜੇ ਸਾਰੀਆਂ ਫਸਲਾਂ ਦਾ ਐਮਐਸਪੀ ਦਾ ਭਾਅ ਸਵਾਮੀਨਾਥਨ ਕਮਿਸ਼ਨ ਅਨੁਸਾਰ ਇਹ ਮਿਲਣਾ ਲੋਕਾਂ ਨੂੰ ਯਕੀਨੀ ਹੋ ਜਾਵੇ ਤੇ ਨੁਕਸਾਨ ਕਿਹੜੇ ਪਾਸਿਓਂ? ਲੋਕ ਕਰਜ਼ੇ ਡੁੱਬੇ ਪਏ ਨੇ, ਲੋਕਾਂ ਦੀ ਜੇਬ 'ਚ ਪੈਸਾ ਆ ਜਾਊਗਾ, ਉਹ ਪੈਸਾ ਫਿਰ ਬਾਜ਼ਾਰ 'ਚ ਜਾਊਗਾ। ਪੰਜਾਬ ਦੇ ਜਿਹੜੇ ਛੋਟੇ ਵਪਾਰੀ ਨੇ, ਦੁਕਾਨਦਾਰ ਨੇ, ਜਿੱਥੇ ਬਾਜ਼ਾਰਾਂ 'ਚ ਕੋਈ ਜਾ ਹੀ ਨਹੀਂ ਰਿਹਾ ਖਰੀਦਦਾਰੀ ਕਰਨ, ਲੋਕਾਂ ਕੋਲ ਪੈਸਾ ਆਊ ਤੇ ਤਾਂ ਹੀ ਜਾਣਗੇ। ਜਦੋਂ ਪੈਸਾ ਆਊਗਾ, ਖਰੀਦਦਾਰੀ ਹੋਊਗੀ ਤੇ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਹੋਰ ਤਾਂ ਆ ਜਾਊਗੀ। ਨੁਕਸਾਨ ਕਿਹੜੇ ਪਾਸੇ ਹੋਊਗਾ? ਇਹ ਸਿਰਫ ਸਿਖਾਏ ਹੋਏ ਨੇ ਕਾਰਪੋਰੇਟ ਦੇ, ਬੀਜੇਪੀ ਦੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਸਕੇ। ਕਈ ਵਾਰੀ ਇਹ ਵੀ ਕਹਿ ਦਿੰਦੇ ਆ ਵੀ ਜੇ ਸਾਰੇ ਦੇਸ਼ ਨੂੰ ਐਮਐਸਪੀ ਦੇ ਦਿੰਨੇ ਆ, ਗਰੰਟੀ ਕਾਨੂੰਨ ਬਣਾ ਕੇ ਐਮਐਸਪੀ ਦੇ ਦਿੰਨੇ ਆ ਤੇ 45 ਲੱਖ ਕਰੋੜ ਲੱਗ ਜਾਊਗਾ। ਕੋਰੀ ਬਕਵਾਸ ਹੈ, ਕੋਈ 45 ਲੱਖ ਨਹੀਂ ਲੱਗਦਾ। ਪੰਜਾਬ ਤੇ ਭਾਰਤ ਅੰਦਰ ਜਦੋਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਬੀਜੀਆਂ ਜਾਣਗੀਆਂ, ਉਹਨਾਂ ਨੂੰ ਖਰੀਦਣਾ।
45 ਲੱਖ ਕਰੋੜ ਕਹਿੰਦਾ ਕੱਲ੍ਹ ਤੇ ਲੱਗ ਜਾਊਗਾ।
ਕਹਿੰਦੇ ਜੇ ਕਿਸਾਨਾਂ ਨੂੰ ਐਮਐਸਪੀ ਦਿੰਨੇ ਆ ਫਸਲ ਤੇ, ਤੇ 45 ਲੱਖ ਕਰੋੜ ਦਾ ਪੈਸਾ ਚਾਹੀਦਾ। ਜਦ ਕਿ
ਇਹਦਾ ਮਤਲਬ ਤਾਂ ਇਹ ਹੋਇਆ ਨਾ ਕਿ 45 ਲੱਖ ਕਰੋੜ ਰੁਪਈਆ ਸਾਲਾਨਾ ਕਿਸਾਨਾਂ ਦਾ ਫਿਰ ਇਹ ਨੱਪੀ ਬੈਠੇ ਨੇ, ਇਹ ਫਿਰ ਇਹ ਖਾਂਦੇ ਨੇ, ਇਹਨਾਂ ਨੂੰ ਇੰਜ ਲੱਗਦਾ ਵੀ ਇਹ ਲਾਭ ਕਿਸਾਨਾਂ ਕੋਲ ਜਾਊਗਾ।
ਨਹੀਂ ਨਹੀਂ, ਉਹਦੇ ਚੋਂ ਸਿੱਧੀ ਜਿਹੜੀ ਸਪਸ਼ਟ ਗੱਲ ਹੈ, 45 ਲੱਖ ਕਰੋੜ ਖਾਂਦੇ ਆ, ਇਹ ਤੁਹਾਡੀ ਇੱਕ ਗੱਲ ਤਾਂ ਠੀਕ ਹੋ ਗਈ। ਦੂਜਾ ਇਹ ਆ ਕਿ ਜਿਹੜੀ ਚੀਜ਼ ਉਹ ਖਰੀਦਣੀ ਆ, ਹੁਣ ਆਹ ਕਣਕ ਹੈ, ਕਣਕ ਜਦੋਂ ਸਰਕਾਰ ਨੇ ਜਾਂ ਕਾਰਪੋਰੇਟ ਨੇ ਖਰੀਦੀ ਹੋਈ ਹੈ, ਜਦੋਂ ਕਿਸਾਨਾਂ ਨੂੰ ਦਿੱਤੀ ਐਮਐਸਪੀ ਤੇ 23 ਰੁਪਏ ਕਿਲੋ, ਜਦੋਂ ਹੁਣ ਵੇਚਣੀ ਆ ਤਾਂ 40 ਰੁਪਏ ਕਿਲੋ, ਦੁੱਗਣਾ ਮੁਨਾਫਾ ਕਮਾ ਰਹੇ ਨੇ, ਉਧਰੋਂ ਵੀ ਮੁਨਾਫਾ। ਤੇ ਜੇ ਐਮਐਸਪੀ ਨਹੀਂ ਦਿੰਦੇ, ਘੱਟ ਤੇ ਖਰੀਦਦੇ ਆ, ਤੇ ਵਪਾਰੀ ਵਰਗ ਤੇ ਕਾਰਪੋਰੇਟ ਫਿਰ ਮੁਨਾਫਾ ਲਊਗਾ। ਸੋ ਇਸ ਕਰਕੇ ਮੁਨਾਫਾ ਲੈਣ ਵਾਸਤੇ ਇਹ ਜਿਹੜਾ ਕੋਰੀ ਬਕਵਾਸ ਮਾਰੀ ਜਾ ਰਹੀ ਹੈ। ਔਰ ਇਹ ਤੁਹਾਡੇ ਵਾਲੀ ਗੱਲ ਠੀਕ ਆ, ਇਹ ਤੋਂ ਸਪਸ਼ਟ ਹੀ ਆ ਵੀ ਜੇ ਚਾਹੀਦਾ ਤੇ ਮਤਲਬ ਫਿਰ ਤੁਸੀਂ ਖਾ ਰਹੇ ਹੋ। 45 ਲੱਖ ਕਰੋੜ ਤੁਸੀਂ ਹਰ ਸਾਲ ਕਿਸਾਨਾਂ ਦਾ ਖਾ ਜਾਂਦੇ ਹੋ ਤੇ ਕਿਸਾਨਾਂ ਦੇ ਪੂਰੇ ਭਾਰਤ ਦੇ ਕਰਜ਼ਾ 16 ਲੱਖ ਜਾਂ 18 ਲੱਖ ਕਰੋੜ, ਤੁਸੀਂ ਤਾਂ ਹਰ ਸਾਲ ਦੇ ਵਿੱਚ ਅੱਧੋ ਤਿੰਨ ਗੁਣਾ ਪੈਸੇ ਕਿਸਾਨਾਂ ਦੇ ਖਾ ਜਾਂਦੇ ਹੋ। ਇਸੇ ਕਰਕੇ ਦੇਸ਼ ਕਰਜ਼ੇ ਡੁੱਬਿਆ ਹੋਇਆ, ਇਸੇ ਕਰਕੇ ਕਿਸਾਨ ਮਜ਼ਦੂਰ ਕਰਜ਼ੇ ਡੁੱਬਿਆ। ਪਰ ਇਹ ਵੀ ਕੋਰੀ ਬਕਵਾਸ ਆ, ਇੰਨੇ ਪੈਸੇ ਨਹੀਂ ਚਾਹੀਦੇ। ਜਿਹੜੀ ਚੀਜ਼ ਖਰੀਦਣੀ ਆ, ਉਹਨੂੰ ਅੱਗੇ ਵੇਚਣਾ ਵੀ ਹੈ ਮਾਰਕੀਟ ਦੇ ਵਿੱਚ, ਉਹਨੂੰ ਜਿਹੜੇ ਉਹ ਤੋਂ ਪ੍ਰੋਡਕਟ ਵੀ ਬਣਨੇ ਆ। ਇਹ ਕੋਰੀ ਝੂਠ ਆ, ਸਿਰਫ ਭੰਬਲ ਭੂਸਾ ਪਾਉਣ ਲਈ।
ਪਰ Sunil Jakhar ਸਾਹਿਬ ਇਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਬਹੁਤ ਨੇੜੇ ਆ, ਅਸੀਂ ਖੁਦ ਕਿਸਾਨ ਆ, ਸਾਨੂੰ ਕਿਸਾਨਾਂ ਦਾ ਬਹੁਤ ਦਰਦ ਆ। ਨਾਲ ਉਹਨਾਂ ਵੀ ਗੱਲ ਬੋਲੀ।
ਜੀ, ਜੇ ਦਰਦ ਹੈ, ਮੈਂ ਪੁੱਛਣਾ ਵੀ ਜੇ ਕਿਸਾਨਾਂ ਦਾ ਦਰਦ ਹੈ ਤਾਂ ਫਿਰ ਜਿਹੜਾ ਮਰਨ ਵਰਤ ਤੇ ਬੈਠਾ ਹੈ, ਕਿਉਂ ਨਹੀਂ ਉਹਦੀਆਂ ਮੰਗਾਂ ਤੁਸੀਂ ਮੰਨਦੇ?
ਕਿਉਂ ਕੋਈ ਉਡੀਕ ਕਰ ਰਹੇ ਹੋ ਵੀ ਉਹ ਮਰ ਜਾਣ ਤੇ ਪੰਜਾਬ ਦੇ ਲੋਕ ਆਗੂ ਰਹਿਤ ਹੋ ਜਾਣ? ਜੇ ਤੁਹਾਨੂੰ ਦਰਦ ਹੈ ਤਾਂ ਕਿਉਂ ਤੁਹਾਡੀ ਕੇਂਦਰ ਦੀ ਸਰਕਾਰ ਕਹਿੰਦੀ ਹੈ ਵੀ ਆਹ ਜਿਹੜਾ ਨਵਾਂ ਖੇਤੀ ਖਰੜਾ ਅਸੀਂ ਲੈ ਕੇ ਆਏ ਆ, ਕਿਉਂ ਕਹਿੰਦੀ ਹੈ ਵੀ ਕੰਪਨੀਆਂ ਖਰੀਦਣਗੀਆਂ? ਸਰਕਾਰ ਇਸ ਗੱਲ ਦਾ ਦਾਅਵਾ ਕਿਉਂ ਨਹੀਂ ਕਰਦੀ ਸਾਨੂੰ ਦਰਦ ਅਸੀਂ ਖਰੀਦਾਂਗੇ? ਕਿਉਂ ਨਹੀਂ ਕਹਿੰਦੇ ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਵਾਂਗੇ? ਕਿਉਂ ਪ੍ਰਾਈਵੇਟ ਬਾਜ਼ਾਰ ਦੇ ਵਿੱਚ ਸਾਨੂੰ ਸੁੱਟਿਆ ਜਾ ਰਿਹਾ? ਜੇ ਕਿਸਾਨਾਂ ਦਾ ਦਰਦ ਹੈ ਤਾਂ ਕਿਸਾਨ ਕਹਿੰਦੇ ਆ ਕਿ ਭਾਰਤ ਦੀ ਸਰਕਾਰ WTO ਦੇ ਵਿੱਚੋਂ ਜਿਹੜਾ ਖੇਤੀ ਸੈਕਟਰ ਉਹ ਬਾਹਰ ਕੱਢੇ, ਕਿਉਂ ਨਹੀਂ ਕੱਢਿਆ ਜਾ ਰਿਹਾ? ਕਿਉਂ ਸਾਰਾ ਕੁਝ ਉਹਨਾਂ ਨੂੰ ਦਿੱਤਾ ਜਾ ਰਿਹਾ? ਕਿਉਂ ਆਸਟ੍ਰੇਲੀਆ ਦੀ ਕਣਕ ਲਿਆ ਕੇ ਇੱਥੇ ਵਿਕਾਈ ਜਾ ਰਹੀ ਆ? ਕਿਉਂ ਅਮਰੀਕਾ ਦੀ ਜਾਂ ਹੋਰ ਮੁਲਕਾਂ ਦੇ ਪ੍ਰੋਡਕਟ ਲਿਆ ਕੇ ਇੱਥੇ ਵਿਕਾਏ ਜਾ? ਸੋ ਜਿਹੜਾ ਇਹ ਕਹਿ ਰਹੇ ਕਿ 45 ਲੱਖ ਕਰੋੜ ਲੱਗਣਾ, ਕਾਨੂੰਨ ਬਣਾਉਣ ਤੇ ਇੱਕ ਪੈਸਾ ਨਹੀਂ ਲੱਗਣਾ। ਕਾਨੂੰਨ ਖੇਤੀ ਮਾਹਰਾਂ ਨੇ, ਵਿਗਿਆਨੀਆਂ ਨੇ ਬਣਾ ਦੇਣਾ। ਕਾਨੂੰਨ ਜਦੋਂ ਬਣ ਗਿਆ, ਸਰਕਾਰ ਤੋਂ ਬੋਝ ਹਟ ਜਾਣਾ। ਜੇਕਰ ਕੋਈ ਪ੍ਰਾਈਵੇਟ ਵੀ ਖਰੀਦਣਾ ਚਾਹਵੇ ਤਾਂ ਉਹ ਇੱਕ ਕਾਨੂੰਨ, ਹੁਣ ਦੇਖੋ ਬਾਜ਼ਾਰ 'ਚੋਂ ਆਪਾਂ ਚੀਜ਼ਾਂ ਖਰੀਦਦੇ ਆ, ਉਹਦੇ ਤੇ ਲਿਖਿਆ ਹੁੰਦਾ ਵੀ ਇਸ ਤੋਂ ਵੱਧ ਨਹੀਂ ਵੇਚ ਸਕਦੇ, MRP ਤੋਂ ਵੱਧ ਨਹੀਂ ਵੇਚ ਸਕਦੇ, ਉਹਦੇ ਤੇ ਵਿਕਦਾ। ਜੇ ਇਹ ਲਿਖ ਦਿੱਤਾ ਜਾਵੇ ਇਦੋਂ ਘੱਟ ਚੀਜ਼ ਨਹੀਂ ਖਰੀਦ ਸਕਦੇ, ਕੋਈ ਵੀ ਖਰੀਦੇ, ਕਿਸਾਨ ਨੂੰ ਜਾਂ ਪੈਦਾਵਾਰ ਕਰਨ ਵਾਲ ਨੂੰ ਜਾਂ ਜਿਹੜੇ ਖੇਤੀ ਕਰਦੇ ਆ ਠੇਕੇ ਤੇ ਲੈ ਕੇ ਮਜ਼ਦੂਰ ਵੀ, ਉਹਨਾਂ ਨੂੰ ਘਾਟਾ ਨਹੀਂ ਪਏਗਾ। ਅਸਲ 'ਚ ਅਸੀਂ ਗਰੰਟੀ ਮੰਗਦੇ ਆ, ਕਾਨੂੰਨ ਦੀ ਗਰੰਟੀ, ਇਹ ਗਰੰਟੀ ਦਿਓ।
ਬਿਲਕੁਲ ਬਿਲਕੁਲ। ਅੱਜ ਤੁਸੀਂ ਇੱਕ ਉਦਾਹਰਨ ਸੁਣੋ ਕਿ ਕਿਸਾਨਾਂ ਦਾ ਕਣਕ ਜਿਹੜੀ ਝੋਨਾ ਜਾਂ ਕਣਕ ਹੈ ਉਹ ਵਿਕੀ 23 ਰੁਪਏ ਕਿਲੋ, ਤੇ ਹੁਣ ਜਦ ਮਜ਼ਦੂਰ ਖਰੀਦ ਰਿਹਾ, ਜਦ ਸ਼ਹਿਰ ਵਾਲੇ ਦਾ ਆਟਾ ਮੁੱਕ ਗਿਆ ਉਹ ਕਣਕ ਖਰੀਦ ਰਿਹਾ, ਉਹਨੂੰ ਮਿਲ ਰਹੀ ਹੈ 38 ਰੁਪਏ ਕਿਲੋ ਆਮ। ਤਾਂ ਆਹੀ ਲੁੱਟ ਆ। ਪਹਿਲਾਂ ਕਿਸਾਨ ਲੁੱਟਿਆ ਘੱਟ 'ਚ ਖਰੀਦ ਕੇ, ਹੁਣ ਲੁੱਟਣਗੇ ਮਜ਼ਦੂਰ ਨੂੰ ਤੇ ਸ਼ਹਿਰਾਂ ਵਾਲਿਆਂ ਨੂੰ ਜਿਨ੍ਹਾਂ ਨੇ ਖਰੀਦਣੀ ਹੈ। ਦੋਵਾਂ ਪਾਸੇ ਲੁੱਟ। ਇਸੇ ਕਰਕੇ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ ਵੀ ਦੋਵਾਂ ਪਾਸੇ ਦੀ ਲੁੱਟ ਬੰਦ ਹੋਵੇ, ਪੱਕਾ ਰੇਟ ਤੈਅ ਹੋਵੇ, ਖਰੀਦਣ ਲੱਗਿਆ ਵੀ ਵੇਚਣ ਲੱਗਿਆ ਵੀ। ਸੋ Sunil Jakhar ਸਾਹਿਬ ਨੂੰ ਤਾਂ ਇੱਕ ਗੱਲ ਮੈਂ ਕਹੂੰਗਾ, ਜਾਖੜ ਸਾਹਿਬ ਅੱਜ ਤੁਸੀਂ ਬੀਜੇਪੀ ਚੋਂ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਜੇ ਇਹੀ ਜਾਖੜ ਸਾਹਿਬ ਕਿਤੇ Congress ਚ ਹੁੰਦੇ ਤਾਂ ਅੱਜ ਇਹਨਾਂ ਦੀ ਬੋਲੀ ਹੋਰ ਹੋਣੀ ਸੀ। ਜਾਖੜ ਸਾਹਿਬ ਨੇ ਅੱਜ ਫਿਰ ਕਹਿਣਾ ਸੀ ਐਮਐਸਪੀ ਗਰੰਟੀ ਕਾਨੂੰਨ ਠੀਕ ਆ। ਜਾਖੜ ਸਾਹਿਬ ਤੁਸੀਂ ਦੱਸ ਦਿਓ, ਜੇ ਤੁਸੀਂ ਅੱਜ ਬੀਜੇਪੀ ਚ ਨਾ ਹੁੰਦੇ, ਤੁਸੀਂ Congress ਚ ਹੁੰਦੇ, ਜੇਕਰ ਪੰਜਾਬ ਚ Congress ਦੀ ਸਰਕਾਰ ਹੁੰਦੀ ਤੁਸੀਂ ਪੱਕਾ ਹੀ Congress ਚ ਹੋਣਾ ਸੀ, ਤੇ ਫਿਰ ਤੁਸੀਂ ਆਹ ਬੋਲੀ ਨਹੀਂ ਸੀ ਬੋਲਣੀ। ਫਿਰ ਤੁਸੀਂ ਕਹਿਣਾ ਸੀ ਜਿਵੇਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਵੇਲੇ ਤੁਸੀਂ ਕਹਿੰਦੇ ਰਹੇ ਵੀ ਇਹ ਕਾਨੂੰਨ ਕਾਲੇ ਨੇ, ਉਦੋਂ ਤੁਸੀਂ Congress ਚ ਹੁੰਦੇ ਸੀ, ਕਾਨੂੰਨ ਬੀਜੇਪੀ ਦੀ ਸਰਕਾਰ ਨੇ ਬਣਾਏ ਸੀ। ਜਾਖੜ ਸਾਹਿਬ ਤੁਸੀਂ ਕਹਿੰਦੇ ਸੀ ਇਹ ਕਾਨੂੰਨ ਕਾਲੇ ਨੇ, ਇਹ ਗਲਤ ਨੇ, ਜੇ ਤੁਸੀਂ ਉਦੋਂ ਬੀਜੇਪੀ ਚ ਹੁੰਦੇ ਤੁਸੀਂ ਕਹਿਣਾ ਸੀ ਕਾਨੂੰਨ ਠੀਕ ਨੇ, ਤੇ ਅੱਜ ਜੇ ਤੁਸੀਂ Congress ਚ ਹੁੰਦੇ ਤੇ ਤੁਸੀਂ ਕਹਿਣਾ ਸੀ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਜਾਖੜ ਸਾਹਿਬ ਤੁਸੀਂ ਤਾਂ ਉਹ ਆਖੇ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਤੁਹਾਡੀ ਕੋਈ ਆਪਣੀ ਬੋਲੀ ਨਹੀਂ ਤੇ ਕੋਈ ਆਪਣਾ ਦਿਮਾਗ ਨਹੀਂ ਤੇ ਕੋਈ ਆਪਣੀ ਭਾਸ਼ਾ ਨਹੀਂ। ਤੁਸੀਂ ਰਿਮੋਟ ਤੇ ਚੱਲਦੇ ਹੋ, ਜਿਹੜੀ ਪਾਰਟੀ ਚੋਂ ਉਸੇ ਦੀ ਬੋਲੀ ਬੋਲਣੀ ਹੈ। ਕਿਉਂ ਅਵਤਾਰ ਜੀ?
ਬਿਲਕੁਲ, ਉਹ ਬੀਜੇਪੀ ਦੇ ਵਿੱਚ ਜਦੋਂ ਤੋਂ ਗਏ ਨੇ ਜਾਖੜ ਸਾਹਿਬ, ਪੰਜਾਬ ਦੇ ਵਿੱਚ ਹੋਰ ਵੀ ਲੋਕ ਬੀਜੇਪੀ 'ਚ ਗਏ ਨੇ, ਪਰ ਉਹ ਨਹੀਂ ਬੋਲਦੇ। ਇੱਥੇ ਅਸਲ 'ਚ ਦੌੜ ਲੱਗ ਗਈ ਆ। ਜਿਹੜੇ ਬੀਜੇਪੀ 'ਚ ਗਏ ਨੇ, ਜੋ ਇਹਨਾਂ ਨੂੰ ਲੱਗਦਾ ਸੀ ਅਸੀਂ ਵੱਡੇ ਲੀਡਰ ਆ, ਸਾਨੂੰ ਵੱਡਾ ਮਾਨ ਸਨਮਾਨ ਮਿਲੂਗਾ, ਪਰ ਅਮਿਤ ਸ਼ਾਹ ਵਰਗਿਆਂ ਨੇ ਚੱਕ ਲਿਆ ਬਿੱਟੂ ਵਰਗੇ ਨੂੰ। ਹੁਣ ਦੌੜ ਲੱਗ ਗਈ ਆ ਵੀ ਜਿਹੜਾ ਬੀਜੇਪੀ ਦੇ ਨੂੰ ਖੁਸ਼ ਕਰਨ ਵਾਸਤੇ ਕਿਸਾਨਾਂ ਵੱਲ ਨੂੰ ਮੂੰਹ ਕਰਕੇ ਵੱਧ ਭੌਂਕੂਗਾ। ਪਹਿਲਾਂ ਬਿੱਟੂ ਬਕਵਾਸ ਕਰਦਾ ਸੀ, ਉਹਨੂੰ ਮੰਤਰੀ ਬਣਾ ਲਿਆ। ਇਹਨਾਂ ਨੂੰ ਲੱਗਦਾ ਜਿਹੜਾ ਵੱਧ ਭੌਂਕੂਗਾ ਕਿਸਾਨਾਂ ਵਾਲੇ ਪਾਸੇ, ਉਹਨੂੰ ਸ਼ਾਇਦ ਉੱਤੋਂ ਸ਼ਾਬਾਸ਼ੀ ਜਿਹੜੀ ਵੱਡੀ ਮਿਲੂਗੀ, ਵੱਡੀ ਪਹੁੰਚ ਮਿਲੂਗੀ। ਸੋ ਉਸੇ ਗੱਲ ਨੂੰ ਲੈ ਕੇ ਕਿਸਾਨਾਂ ਦੇ ਵੱਲ ਨੂੰ ਮੂੰਹ ਕਰਕੇ ਜਦੋਂ ਇਹ ਬਕਵਾਸ ਕੀਤੀ ਜਾਂਦੀ ਹੈ, ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਆਖਰ ਵੋਟਾਂ ਤੁਸੀਂ ਪੰਜਾਬ ਦੇ ਇਹਨਾਂ ਲੋਕਾਂ ਤੋਂ, ਇਹਨਾਂ ਕਿਸਾਨਾਂ ਮਜ਼ਦੂਰਾਂ ਪੰਜਾਬ ਦੇ ਲੋਕਾਂ ਤੋਂ ਲੈਣੀਆਂ। ਪੰਜਾਬ ਦੇ ਲੋਕਾਂ ਦੇ ਵਿਰੁੱਧ ਬੋਲ ਕੇ ਤੁਸੀਂ ਪੰਜਾਬ ਦਾ ਨੁਕਸਾਨ ਨਹੀਂ ਕਰ ਰਹੇ, ਤੁਸੀਂ ਆਪਦੀ ਕਿਰਦਾਰ ਕੁਸ਼ੀ ਆਪ ਕਰਾ ਰਹੇ ਹੋ ਤੇ ਆਪ ਹੀ ਤੁਸੀਂ ਹੌਲੇ ਹੋ ਰਹੇ ਹੋ, ਕੱਖੋਂ ਹੌਲੇ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਹਿਲਾਂ ਵੀ ਔਕਾਤ ਤੁਹਾਡੀ ਵਿਖਾਈ ਆ, ਅੱਗੇ ਵੀ ਵਿਖਾ ਦੇਣਗੇ ਜੀ।
ਅਗਲੀ ਵੱਡੀ ਖਬਰ ਹੈ ਜਿਹਦੇ ਉੱਪਰ ਕੱਲਾ ਮੈਂ ਬੋਲੂੰਗਾ। ਰਾਜਾ ਵੜਿੰਗ ਤੇ Congress ਦੇ ਹੀ ਇੱਕ ਪਹਿਲਾਂ ਰਹਿ ਚੁੱਕੇ ਜਿਹੜੇ ਆਗੂ ਨੇ, ਐਮਐਲਏ ਰਹੇ ਬਾਘਾ ਪੁਰਾਣਾ ਤੋਂ ਦਰਸ਼ਨ ਬਰਾੜ, ਉਹਨਾਂ ਦੇ ਮੁੰਡੇ ਕਮਲਜੀਤ ਬਰਾੜ ਦੀ ਟੱਕਰ ਹੋਈ ਹੈ। ਕੱਲ ਇੱਕ ਐਮਐਲਏ ਸਾਹਿਬ ਦੀ ਮੌਤ ਹੋਈ ਆਮ ਆਦਮੀ ਪਾਰਟੀ ਦੇ, ਦਰਦਨਾਕ ਮੌਤ ਸੀ, ਗੋਲੀ ਵੱਜ ਕੇ ਹੋਈ। ਉਹਦੇ ਸੰਸਕਾਰ ਤੇ ਝੱਲ ਖੰਡਾਇਆ, ਉਹਦੇ ਸੰਸਕਾਰ ਤੇ ਜਲੂਸ ਕੱਢਿਆ ਗਿਆ। ਕਮਲਜੀਤ ਬਰਾੜ ਕਹਿੰਦਾ ਵੀ ਰਾਜਾ ਵੜਿੰਗ ਜਿਹੜਾ ਇਹਨੇ ਮੈਨੂੰ ਪਹਿਲਾਂ ਗੰਦਾ ਇਸ਼ਾਰਾ ਕੀਤਾ ਤੇ ਫਿਰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ। ਹੁਣ ਰਾਜਾ ਵੜਿੰਗ ਕਹਿ ਰਿਹਾ ਵੀ ਇਹਨੇ ਪਹਿਲ ਕਰਕੇ ਮਤਲਬ ਮੈਨੂੰ ਉਕਸਾਇਆ, ਪਰ ਉਹ ਕਹਿੰਦਾ ਹੈ, ਕਮਲਜੀਤ ਬਰਾੜ ਕਹਿੰਦਾ ਹੈ ਕਿ ਰਾਜਾ ਵੜਿੰਗ ਜੇ ਮੇਰੇ ਉੱਥੇ ਅੜਿੱਕੇ ਆ ਜਾਂਦਾ ਤਾਂ ਮੈਂ ਮੁੱਕੀਆਂ ਨਾਲ ਮੂੰਹ ਕੁੱਟਣਾ ਸੀ। ਐਡੀ ਵੱਡੀ ਗੱਲ ਉਹਨੇ ਰਾਜਾ ਵੜਿੰਗ ਬਾਰੇ ਬੋਲੀ ਹੈ। ਹੁਣ ਦੇਖੋ, ਜੇ ਤਾਂ ਰਾਜਾ ਵੜਿੰਗ ਨੇ ਉਹੋ ਜੀ ਕੋਈ ਹਰਕਤ ਕੀਤੀ ਹੈ ਜਿਹੜੀ ਦੋਸ਼ ਲਾ ਰਿਹਾ ਹੈ ਕਮਲਜੀਤ ਬਰਾੜ, ਤਾਂ ਫਿਰ ਇੱਕ ਪਾਰਟੀ ਦੇ ਪ੍ਰਧਾਨ ਵਾਸਤੇ, ਇੱਕ ਪਾਰਟੀ ਦੇ ਮੁਖੀ ਵਾਸਤੇ ਬੇਹੱਦ ਛੋਟੀ ਤੇ ਸ਼ਰਮਨਾਕ ਹਰਕਤ ਹੈ, ਕਿਉਂਕਿ ਬਹੁਤ ਵੱਡਾ ਮਾਦਾ ਚਾਹੀਦਾ, ਬਰਦਾਸ਼ਤ ਮਾਦਾ ਚਾਹੀਦਾ ਜਦੋਂ ਕੋਈ ਲੀਡਰ ਬਣਦਾ, ਤਾਂ ਇੰਨਾ ਛੋਟਾ ਹਾਜ਼ਮਾ ਨਹੀਂ ਚਾਹੀਦਾ। ਰਾਜਾ ਵੜਿੰਗ ਬਾਰੇ ਪਹਿਲਾਂ ਵੀ ਕਈ ਲੋਕ ਇਸ ਤਰ੍ਹਾਂ ਦੇ ਦੋਸ਼ ਲਾਉਂਦੇ ਨੇ ਕਿ ਉਹ ਜਿਹੜਾ ਬਰਦਾਸ਼ਤ ਮਾਦਾ ਬਹੁਤ ਘੱਟ ਹੈ ਤੇ ਬੱਚਿਆਂ ਵਾਂਗ ਭੜਕ ਜਾਂਦੇ ਨੇ। ਹੁਣ ਇਸ ਘਟਨਾ ਦਾ ਸੱਚ ਕੀ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਆਪਾਂ ਉੱਥੇ ਹੈ ਨਹੀਂ ਸੀ। ਪਰ ਜਿੱਦਾਂ ਦੀ ਗੱਲ ਕਮਲਜੀਤ ਬਰਾੜ ਨੇ ਬੋਲੀ ਹੈ, ਉਹ ਗੱਲ ਇਹਨਾਂ ਲੀਡਰਾਂ ਦੀ ਕੁਆਲਿਟੀ ਕੀ ਹੈ, ਇਹਨਾਂ ਅੱਜ ਦੇ ਰਾਜਨੇਤਾਵਾਂ ਦੀ ਸਥਿਤੀ ਕੀ ਹੈ, ਇਹਨਾਂ ਦਾ ਪੱਧਰ ਕੀ ਹੈ, ਇਹਨੂੰ ਬਿਆਨ ਕਰਦਾ। ਔਰ ਅਗਲਾ ਸਵਾਲ ਅਵਤਾਰ ਜੀ ਇਹ ਆ, ਦਿੱਲੀ ਦੇ ਵਿੱਚ ਚੋਣਾਂ ਹੋ ਰਹੀਆਂ ਵਿਧਾਨ ਸਭਾ ਦੀਆਂ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਸਬਜ਼ ਬਾਗ ਦਿਖਾ ਰਹੀਆਂ, ਲਾਰੇ ਲਾ ਰਹੀਆਂ, ਗੱਪ ਬੋਲ ਰਹੀਆਂ। ਔਰ ਅੱਜ Congress ਪਾਰਟੀ ਨੇ ਇੱਕ ਬਹੁਤ ਵੱਡੀ ਗੱਲ ਦਿੱਲੀ ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ। ਜਿਵੇਂ ਆਮ ਆਦਮੀ ਪਾਰਟੀ ਨੇ ਪਿਛਲੇ ਦਿਨ ਕਿਹਾ ਵੀ ਹਰ ਗ੍ਰੰਥੀ ਤੇ ਪੁਜਾਰੀ ਨੂੰ ਅਸੀਂ 18,000 ਮਹੀਨਾ ਦੇਵਾਂਗੇ। ਹੁਣ ਅੱਜ Congress ਨੇ ਉਦੋਂ ਵੱਡਾ ਛੱਡਤਾ। ਉਹ ਕਹਿੰਦੇ ਅਸੀਂ ਹਰ ਬੇਰੁਜ਼ਗਾਰ ਮੁੰਡੇ ਤੇ ਕੁੜੀ ਨੂੰ 8500 ਰੁਪਈਆ ਮਹੀਨਾ ਦਿਆ ਕਰਾਂਗੇ, ਜਿਨ੍ਹਾਂ ਨੂੰ ਨੌਕਰੀ ਕੋਈ ਨਹੀਂ ਮਿਲੀ। ਤੇ ਇਹ ਐਲਾਨ ਕੀਤਾ Congress ਦੇ ਜਿਹੜੇ ਰਾਜਸਥਾਨ ਦੇ ਉਪ ਮੁੱਖ ਮੰਤਰੀ ਸਚਿਨ ਪਾਇਲਟ, ਉਹਨਾਂ ਦਾ ਇਹ ਐਲਾਨ ਹੈ। ਉਹ ਕਹਿੰਦੇ ਕਿ ਅਸੀਂ 8500 ਰੁਪਈਆ ਮਹੀਨਾ ਹਰ ਬੇਰੁਜ਼ਗਾਰ ਨੂੰ ਦਿਆਂਗੇ। ਕੀ ਕਹੋਗੇ?
ਦੇਖੋ, ਉਪ ਮੁੱਖ ਮੰਤਰੀ ਤੁਸੀਂ ਕਿਹਾ, ਪਰ ਉਪ ਮੁੱਖ ਮੰਤਰੀ ਸਾਬਕਾ ਨੇ। ਜੇ ਐਲਾਨ ਪੂਰੇ ਕੀਤੇ ਹੁੰਦੇ ਫਿਰ ਉਹ ਸਾਬਕਾ ਕਿਉਂ ਹੁੰਦੇ?
ਸਾਬਕਾ, ਹਾਂ।
ਪੰਜਾਬ ਅੰਦਰ Congress ਦੀ ਪਿਛਲੇ 5 ਸਾਲ ਪੂਰੀ ਸਰਕਾਰ ਰਹੀ ਹੈ। ਉੱਪਰ ਰਾਹੁਲ ਗਾਂਧੀ ਜੀ ਬੈਠੇ ਨੇ, ਖੜਗੇ ਜੀ ਹੁਣ ਪ੍ਰਧਾਨ ਨੇ। ਉਹੀ Congress ਜਿਹੜੀ ਰਾਜਸਥਾਨ ਨੂੰ ਚਲਾਉਂਦੇ ਨੇ, ਉਹੀ ਪੰਜਾਬ ਨੂੰ ਚਲਾਉਂਦੇ ਨੇ, ਉਹੀ ਹਰਿਆਣੇ ਨੂੰ ਚਲਾਉਂਦੇ ਨੇ। ਪੰਜਾਬ ਅੰਦਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਸਾਰੇ ਕਰਜ਼ੇ ਤੇ ਲਕੀਰ ਫੇਰ ਦਾਂਗੇ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਇਹ ਨਾਰਾ ਦਿੱਤਾ ਸੀ।
ਕੈਪਟਨ ਨੂੰ ਮੂਹਰੇ ਲਾਇਆ ਸੀ ਉਦੋਂ।
ਬਿਲਕੁਲ, ਤਾਂ ਉਹ ਪੂਰਾ ਨਹੀਂ ਕੀਤਾ, ਨਾ ਕਰਜ਼ੇ ਤੇ ਲਕੀਰ ਮਾਰੀ, ਨਾ ਕਿਤੇ ਨੌਕਰੀਆਂ ਦਿੱਤੀਆਂ।
ਘਰ ਘਰ ਨੌਕਰੀ ਦਾ ਨਾਰਾ ਦਿੱਤਾ ਸੀ ਵੀ ਹਰ ਘਰ 'ਚ ਸਰਕਾਰੀ ਨੌਕਰੀ ਦਿਆਂਗੇ।
ਔਰ ਐਵੇਂ ਜਿਹੜਾ ਰਾਜਸਥਾਨ ਦਾ ਇਹ ਉਪ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਬੋਲ ਰਿਹਾ ਹੈ, ਜੇ ਇਹਨਾਂ ਨੇ ਰਾਜਸਥਾਨ ਦੇ ਵਿੱਚ ਕੀਤੇ ਵਾਅਦੇ ਪੂਰੇ ਕੀਤੇ ਹੁੰਦੇ ਤੇ ਰਾਜਸਥਾਨ 'ਚ ਅੱਜ ਬੀਜੇਪੀ ਦੀ ਸਰਕਾਰ ਨਾ ਹੀ ਹੁੰਦੀ, ਇਹਨਾਂ ਦੀ ਹੁੰਦੀ। ਜਦ ਇਹਨਾਂ ਦਾ ਇੱਕੋ ਇੱਕ ਕੰਮ ਹੈ ਗੱਪ ਰੋੜਨਾ, ਲੋਕਾਂ ਨੂੰ ਭਰਮਾਉਣਾ। ਜਦੋਂ ਤੁਸੀਂ ਜਿੱਥੇ ਰਾਜਸਥਾਨ ਪੂਰਾ ਰਾਜ ਹੈ ਉੱਥੇ ਨਹੀਂ ਵਾਅਦੇ ਪੂਰੇ ਕੀਤੇ, ਜਦੋਂ ਤੁਸੀਂ ਪੰਜਾਬ 'ਚ ਨਹੀਂ ਪੂਰੇ ਕੀਤੇ ਤੇ ਦਿੱਲੀ ਜਿੱਥੇ ਤੁਹਾਡੀ ਸਰਕਾਰ ਬਣ ਵੀ ਗਈ ਉੱਥੇ ਤੁਸੀਂ ਕੇਜਰੀਵਾਲ ਵਾਂਗੂ ਕਹੋਗੇ ਵੀ ਇੱਥੇ ਤਾਂ ਜੀ ਸਾਡਾ ਰਾਜ ਦਾ ਪੂਰਾ ਦਰਜਾ ਨਹੀਂ, ਕੇਂਦਰ ਸਾਨੂੰ ਕਰਨ ਨਹੀਂ ਦਿੰਦਾ। ਜਿਵੇਂ ਆਪਣੇ ਦੇਸ਼ ਦੇ ਮੋਦੀ ਸਾਹਿਬ ਕਹਿੰਦੇ ਨਾ, ਇਹ ਤਾਂ ਨਹਿਰੂ ਸਾਹਿਬ ਨੇ ਫਲਾਣਾ ਕੰਮ ਕੀਤਾ, ਉਹ ਅਸੀਂ ਕਰ ਨਹੀਂ ਪਾ ਰਹੇ, ਉਹਨਾਂ ਭੂਤ ਲੈ ਕੇ ਆਉਂਦੇ ਆ। ਐਵੇਂ ਇੱਥੇ ਐਲਜੀ ਦਾ ਭੂਤ ਆ ਜਾਊਗਾ, ਫਿਰ ਕਹਿਣਗੇ ਜੀ ਸਾਨੂੰ ਤਾਂ ਜਿਵੇਂ ਕੇਜਰੀਵਾਲ ਕਹਿੰਦਾ ਵੀ ਜਿਹੜਾ ਐਲਜੀ ਉਹ ਸਾਨੂੰ ਕੁਝ ਕਰ ਨਹੀਂ ਦਿੰਦਾ। ਐਵੇਂ ਵਾਅਦੇ ਕਰਕੇ ਵੋਟਾਂ ਠੱਗ ਕੇ ਜੇ ਸਰਕਾਰ ਬਣ ਵੀ ਗਈ, ਜੇ ਮੈਂ ਕਹਿੰਦਾ ਜੇ ਸਰਕਾਰ ਬਣ ਵੀ ਗਈ, ਤਾਂ ਫਿਰ ਇਹਨਾਂ ਕਹਿਣਾ ਜੀ ਇੱਥੇ ਐਲਜੀ ਸਾਹਿਬ ਜਿਹੜੇ ਸਾਨੂੰ ਕੁਝ ਕਰ ਨਹੀਂ ਦਿੰਦੇ।
ਯਾਰ ਇਹਨਾਂ ਦੀ ਸਰਕਾਰ ਹੁਣ ਹਿਮਾਚਲ 'ਚ ਹੈਗੀ ਐ, ਤੇ ਜੇਕਰ ਬੇਰੁਜ਼ਗਾਰਾਂ ਦਾ ਦਰਦ ਆ ਤੇ ਹਿਮਾਚਲ ਵਾਲਿਆਂ ਦਾ ਕਿਉਂ ਨਹੀਂਗਾ? ਹਿਮਾਚਲ 'ਚ Congress ਦੀ ਸਰਕਾਰ ਹੈ ਨਾ, ਉਹ ਪਹਿਲਾਂ ਉੱਥੇ ਦੇ ਲਓ 85 ਰੁਪਈਆ ਬੇਰੁਜ਼ਗਾਰਾਂ ਨੂੰ। ਕੀ ਹਿਮਾਚਲ 'ਚ ਬੇਰੁਜ਼ਗਾਰੀ ਨਹੀਂ ਹੈਗੀ? ਪੰਜਾਬ 'ਚ ਹੁਣ ਦਿੱਲੀ ਦੇ ਵਿੱਚ ਕੇਜਰੀਵਾਲ ਹੋਰਾਂ ਨੇ ਕਿਹਾ ਅਸੀਂ ਹਰ ਗ੍ਰੰਥੀ ਸਿੰਘ ਨੂੰ ਤੇ ਪੁਜਾਰੀ ਨੂੰ 18,000 ਮਹੀਨਾ ਦੇਵਾਂਗੇ, ਤੇ ਪੰਜਾਬ 'ਚ ਕਿਉਂ ਨਹੀਂ ਦਿੰਦੇ? ਉੱਥੇ ਸਰਕਾਰ ਬਣਾਉਣ ਲਈ ਤਾਂ ਵਾਅਦਾ ਕਰ ਰਹੇ ਹੋ ਜਿੱਥੇ ਤੁਹਾਡੀ ਬਣੀ ਹੋਈ ਆ। ਪੰਜਾਬ 'ਚ ਵੀ ਗ੍ਰੰਥੀ ਸਿੰਘਾਂ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਗੀ, ਪੰਜਾਬ 'ਚ ਦਿਓ। ਇਹ ਕੀ ਚੱਕਰ ਹੈ ਵੀ ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਹੁੰਦੀ ਆ ਉੱਥੇ ਇਹ ਦੇ ਨਹੀਂ ਰਹੇ ਹੁੰਦੇ, ਜਿੱਥੇ ਨਵੀਂ ਬਣਾਉਣੀ ਹੁੰਦੀ ਆ ਉੱਥੇ ਕਹਿ ਰਹੇ ਹੁੰਦੇ ਵੀ ਅਸੀਂ ਦੇਵਾਂਗੇ।
ਇਹਦੇ ਪਿੱਛੇ ਨਾ ਸਾਨੂੰ ਥੋੜਾ ਸਮਝਣਾ ਪਊਗਾ। ਇਹ ਕਹਿਣਗੇ ਜੀ ਅਸੀਂ ਜਿਹੜੇ ਬੇਰੁਜ਼ਗਾਰ ਉਹਨਾਂ ਨੂੰ ਮਹਿੰਗਾਈ ਭੱਤਾ ਜਾਂ 8500 ਦਿਆਂਗੇ। ਇਹ ਗੱਲ ਨਹੀਂ ਕਹਿੰਦੇ ਵੀ ਨੌਕਰੀ ਦਿਆਂਗੇ। ਕਿਉਂ ਨਹੀਂ ਦਿਆਂਗੇ? ਕਿਉਂਕਿ ਨੌਕਰੀ ਦੇਣ ਲਈ ਕੋਈ ਮਹਿਕਮਾ ਛੱਡਿਆ ਹੀ ਨਹੀਂ, ਭਾਵੇਂ ਬੀਜੇਪੀ ਹੋਵੇ ਚਾਹੇ ਇਹ। ਹੁਣ ਜਦੋਂ ਮਨਮੋਹਨ ਸਿੰਘ ਦੀ ਮੌਤ ਹੋ ਗਈ ਹੈ, ਦੋ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਉਹ ਖਜ਼ਾਨਾ ਮੰਤਰੀ ਰਹੇ ਨੇ, ਉਹ ਪਾਲਿਸੀਆਂ ਲੈ ਕੇ ਸੀ ਪ੍ਰਾਈਵੇਟੇਸ਼ਨ ਦੀਆਂ, ਸਾਰੇ ਮਹਿਕਮੇ ਪ੍ਰਾਈਵੇਟ ਕਰ ਦਿੱਤੇ ਗਏ। ਅੱਜ ਨੌਕਰੀ ਦੇਣੀ ਕਿੱਥੇ ਆ? ਰੇਲਵੇ ਪ੍ਰਾਈਵੇਟ, ਸਕੂਲ ਪ੍ਰਾਈਵੇਟ, ਜਿਹੜਾ ਹੈਲਥ ਡਿਪਾਰਟਮੈਂਟ ਹੈ ਪ੍ਰਾਈਵੇਟ, ਬਿਜਲੀ ਬੋਰਡ ਪ੍ਰਾਈਵੇਟ। ਜਦੋਂ ਸਾਰਾ ਕੁਝ ਪ੍ਰਾਈਵੇਟ ਕਰ ਰਹੇ ਆ, ਉਸ ਤੋਂ ਵੀ ਅੱਗੇ ਜਿਹੜੀ ਕਾਰਪੋਰੇਟ ਦੀ ਨੀਤੀ ਆ, ਨਵੀਂ ਆਰਥਿਕ ਨੀਤੀ, ਵੀ ਮਨੁੱਖ ਰਹਿਤ ਕੰਮ ਕਰਨੇ ਆ, ਜਿਹਨੂੰ ਆਤਮ ਨਿਰਭਰ ਭਾਰਤ ਦਾ ਨਾਂ ਦਿੱਤਾ ਵੀ ਮਨੁੱਖਾਂ ਦੀ ਲੋੜ ਘਟਾ ਦੇਣੀ ਆ। ਆਨਲਾਈਨ ATM, ਸੜਕਾਂ ਤੇ ਜਿਹੜੇ ਸਕੈਨਰ, ਟੋਲ ਪਲਾਜ਼ੇ, ਸਾਰਾ ਕੁਝ, ਜਿਹੜੇ ਆਨਲਾਈਨ ਟਿਕਟਾਂ ਰੇਲਵੇ ਦੀਆਂ, ਆਨਲਾਈਨ ਪੜ੍ਹਾਈ ਵੀ ਆਨਲਾਈਨ। ਉਹ ਜਦੋਂ ਆਨਲਾਈਨ ਸਾਰਾ ਕੁਝ ਕਰ ਦੇਣਾ।
ਜਦੋਂ ਗਲੋਬਲ ਦੇ ਹਿਸਾਬ ਨਾਲ ਆਨਲਾਈਨ ਮੰਡੀ 'ਚ ਸੁੱਟ ਦੇਣਾ ਸਾਰੇ ਕੁਝ ਨੂੰ, ਕੋਈ ਮਹਿਕਮਾ ਬਚਣਾ ਹੀ ਨਹੀਂ, ਫਿਰ ਨੌਕਰੀ ਦੇਣੀ ਕਿੱਥੇ ਆ? ਜਦੋਂ ਨੌਕਰੀ ਦੇਣੀ ਨਹੀਂ ਤਾਂ ਉਹ ਕਹਿੰਦੇ ਵਾਅਦਾ ਵੀ ਕਿਉਂ ਕਰੀਏ? ਵਾਅਦਾ ਕਰਨੇ 8500 ਦਾ, ਜਿਵੇਂ ਕੇਜਰੀਵਾਲ ਸਾਹਿਬ ਨੇ ਇੱਥੇ ਕਿਹਾ ਸੀ ਔਰਤਾਂ ਨੂੰ 1000 ਰੁਪਇਆ ਦਿਆਂਗੇ, ਕਿਸਾਨੀ ਕਰਜ਼ੇ ਤੇ ਲੀਕ ਮਾਰਾਂਗੇ, ਬੇਰੁਜ਼ਗਾਰੀ ਭੱਤਾ ਦਿਆਂਗੇ। ਇਹੋ ਜਿਹੇ ਝੂਠੇ, ਉਹ ਝੂਠ ਇੱਕ ਤੋਂ ਵੱਡਾ ਮਾਰਦੇ ਆ। ਇੱਕ ਕਹਿੰਦਾ ਮੈਂ 500 ਦੂੰ, ਦੂਜਾ ਕਹਿੰਦਾ ਮੈਂ 1000 ਦੂੰ, ਇੱਕ ਕਹਿੰਦਾ ਮੈਂ 5000 ਦੂੰ, ਦੂਜਾ ਕਹਿੰਦਾ ਮੈਂ 8500 ਦੂੰ। ਸੋ ਇਹਦੇ 'ਚ ਇਹ ਦੌੜ ਆ ਵੀ ਝੂਠ ਕਿਹੜਾ ਕਿੰਨਾ ਵੱਡਾ ਮਾਰਦਾ, ਕਿਵੇਂ ਉਹ ਸਰਕਾਰ ਬਣਾਉਂਦਾ, ਤੇ ਸਰਕਾਰ ਬਣਾਉਣ ਤੋਂ ਬਾਅਦ ਫਿਰ ਸਾਰੇ ਉਹ ਕਹਿੰਦੇ ਵੀ ਜੁਮਲਾ ਸੀ। ਜਿਵੇਂ ਮੋਦੀ ਸਾਹਿਬ ਕਹਿੰਦੇ ਜੁਮਲਾ ਸੀ, ਉਵੇਂ ਸਾਡੇ Bhangwant Mann ਸਾਹਿਬ ਉਹ ਵੀ ਕਹਿੰਦੇ ਜੁਮਲਾ। ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਜਿਵੇਂ ਹਿਮਾਚਲ 'ਚ ਬਣੀ ਹੈ, ਇਹ ਵੀ ਕਹਿਣਗੇ ਇਹ ਤਾਂ ਹੋ ਨਹੀਂ ਸਕਦਾ ਜੀ, ਚੁਣਾਵੀ ਵਾਅਦੇ ਹੁੰਦੇ ਨੇ, ਉਹ ਚੁਣਾਵ 'ਚ ਹੀ ਰਹਿੰਦੇ ਨੇ, ਬਾਅਦ 'ਚ ਲੋੜ ਨਹੀਂ ਪੈਂਦੀ। ਸੋ ਲੋੜ ਇਹ ਆ ਕਿ ਅੱਜ Congress ਸਰਕਾਰ ਪ੍ਰਾਈਵੇਟੇਸ਼ਨ ਦੇ ਖਿਲਾਫ ਬੋਲੇ। ਕਿੱਡੀ ਵੱਡੀ ਪਾਰਟੀ ਹੈ Congress, ਉਹ ਕਿਉਂ ਨਹੀਂ ਰੇਲਵੇ ਦੀ ਪ੍ਰਾਈਵੇਟੇਸ਼ਨ ਦੇ ਖਿਲਾਫ ਬੋਲ ਰਹੀ? ਉਹ ਕਿਉਂ ਨਹੀਂ ਬਿਜਲੀ ਮਹਿਕਮੇ ਦੀ ਪ੍ਰਾਈਵੇਟੇਸ਼ਨ ਦੇ ਖਿਲਾਫ ਬੋਲ ਰਹੀ? ਉਹ ਕਿਉਂ ਨਹੀਂ ਸਾਡੇ ਜਿਹੜੇ ਦੇਸ਼ ਦੇ ਉੱਪਰ ਕਾਨੂੰਨ ਮੜ੍ਹੇ ਜਾ ਰਹੇ ਨੇ ਨਵੇਂ ਤਿੰਨ ਜਿਹੜੇ, ਜਿਹਨੂੰ ਉਹ ਫੌਜਦਾਰੀ ਕਾਨੂੰਨ ਕਹਿੰਦੇ ਆ, ਕਿ ਸਰਕਾਰ ਦੇ ਖਿਲਾਫ ਬੋਲਣ ਵਾਲੀਆਂ ਤਾਕਤਾਂ, ਚਾਹੇ ਕੋਈ ਪੱਤਰਕਾਰ ਆ, ਚਾਹੇ ਕੋਈ ਯੂਨੀਅਨ ਆ, ਚਾਹੇ ਕੋਈ ਬੁੱਧੀਜੀਵੀ ਨੇ, ਉਹ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਊਗਾ। ਉਹ ਇਸੇ ਕਰਕੇ ਨਹੀਂ ਬੋਲ ਰਹੇ ਕਿ ਉੱਪਰੋਂ ਨੀਤੀ ਸਾਰਿਆਂ ਦੀ ਇੱਕ ਹੈ, ਚਾਹੇ ਉਹ Congress ਆ, ਬੀਜੇਪੀ ਆ, ਅਕਾਲੀ ਆ, ਝਾੜੂ ਵਾਲੇ, ਉਹ ਸਾਰੇ ਚਾਹੁੰਦੇ ਨੇ ਕਿ ਅਸੀਂ ਦੇਣਾ ਕੁਛ ਨਹੀਂ, ਸਾਰੇ ਕੁਝ ਖੋਹ ਕੇ ਕਾਰਪੋਰੇਟ ਨੂੰ ਦੇਣਾ। ਜਦੋਂ ਕਾਰਪੋਰੇਟ ਨੂੰ ਦੇਣਾ ਤੇ ਇਹਦੇ ਖਿਲਾਫ ਜਦੋਂ ਲੋਕ ਬੋਲਣਗੇ, ਉਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਸੁੱਟਣਾ? ਸੋ ਇਸ ਤੇ ਸਾਰੇ ਇੱਕਮਤ ਨੇ, ਇਸ ਹਮਾਮ 'ਚ ਸਾਰੇ ਨੰਗੇ ਨੇ। ਇਹਨਾਂ ਸਿਰਫ ਝੂਠ ਬੋਲਣੇ ਨੇ ਤੇ ਝੂਠ ਬੋਲ ਕੇ ਸੱਤਾ ਹਥਿਆਉਣੀ ਹੈ। ਉਹ ਇਹਨਾਂ ਦੀ ਰੇਸ ਆ ਵੀ ਸੱਤਾ ਕਿਵੇਂ ਹਥਿਆਈ ਜਾਵੇ।
ਬਿਲਕੁਲ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਭੁਲੇਖਾ ਸਾਨੂੰ ਲੋਕਾਂ ਨੂੰ ਆ। ਇਹਨਾਂ ਦੇ ਨਾਂ ਵੱਖਰੇ ਨੇ, ਟੈਗ ਵੱਖਰੇ ਨੇ, ਨੀਤੀ ਇੱਕੋ ਹੈ, ਸੋਚ ਇੱਕੋ ਹੈ, ਵਿਚਾਰਧਾਰਾ ਇੱਕੋ ਹੈ, ਮਤਲਬ ਇੱਕੋ ਥਾਂ ਦੇ ਚੱਟੇ ਵੱਟੇ ਨੇ। ਅਗਲਾ ਸਵਾਲ ਅਵਤਾਰ ਜੀ ਬਹੁਤ ਵੱਡਾ ਤੇ ਗੰਭੀਰ ਹੈ। ਕਿਸਾਨ ਮੋਰਚਾ ਖਨੌਰੀ ਚੱਲ ਰਿਹਾ, ਸ਼ੰਭੂ ਚੱਲ ਰਿਹਾ ਔਰ ਐਸਕੇਐਮ ਵੱਖਰੀ ਲੜਾਈ ਲੜ ਰਹੀ ਹੈ। ਪਿਛਲੇ ਦਿਨੀਂ ਸੰਯੁਕਤ ਕਿਸਾਨ ਮੋਰਚਾ ਖਨੌਰੀ ਪਹੁੰਚਿਆ, ਮਤਾ ਜਾ ਕੇ ਉੱਥੇ ਦਿੱਤਾ ਏਕਤਾ ਦਾ। ਉਸ ਤੋਂ ਬਾਅਦ ਮੀਟਿੰਗ ਉੱਥੇ ਐਲਾਨ ਹੋਈ ਸੀ ਕਿ 15 ਤਰੀਕ ਨੂੰ ਪਟਿਆਲੇ 'ਚ ਏਕਤਾ ਲਈ ਮੀਟਿੰਗ ਹੋਏਗੀ, ਪਰ ਉਸ ਤੋਂ ਬਾਅਦ ਉੱਥੋਂ ਇਹ ਗੱਲ ਆਈ ਇੱਕ ਪ੍ਰੈਸ ਕਾਨਫਰੰਸ ਖਨੌਰੀ ਬਾਰਡਰ ਤੋਂ, ਉਹਨਾਂ ਨੇ ਕਿਹਾ ਵੀ ਅਸੀਂ ਪਟਿਆਲੇ ਨਹੀਂ ਆ ਸਕਦੇ, ਪਟਿਆਲੇ ਵਾਲੀ ਮੀਟਿੰਗ 'ਚ ਸਾਨੂੰ ਨਾ ਸੱਦੋ, ਤੁਸੀਂ ਖਨੌਰੀ ਆ ਜਾਓ, ਇੱਥੇ ਮੀਟਿੰਗ ਕਰ ਲੈਂਦੇ ਆ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਟਾਈਮ ਦੀ ਘਾਟ ਆ, ਇੱਥੇ ਮੋਰਚਾ ਚੱਲ ਰਿਹਾ। ਤੇ ਇੱਥੋਂ ਲੋਕਾਂ ਦੇ ਦਿਮਾਗ 'ਚ ਇੱਕ ਭੰਬਲ ਭੂਸਾ ਬਣਿਆ, ਇੱਕ ਦੁਚਿੱਤੀ ਬਣੀ ਆ ਵੀ ਯਾਰ ਅਜੇ ਵੀ ਇਕੱਠੇ ਨਹੀਂ ਹੋਣਾ, ਫਿਰ ਕਦੋਂ ਹੋਣਾ ਹੈ? ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਵੀ ਖਨੌਰੀ ਤੋਂ ਪਟਿਆਲਾ 1 ਘੰਟੇ ਦਾ ਰਾਹ ਹੈ ਤੇ ਯਾਰ ਦੋ ਆਗੂ ਆ ਜਾਂਦੇ, ਐਡੀ ਕਿਹੜੀ ਗੱਲ ਸੀ। ਠੀਕ ਹੈ, ਹੁਣ ਉਸ ਤੋਂ ਬਾਅਦ ਇਹ ਖਬਰ ਆ ਰਹੀ ਹੈ ਵੀ ਕੋਈ ਨਵੀਂ ਮੀਟਿੰਗ ਜਿਹੜੀ ਆ ਉਹ ਪਾਤੜਾਂ 'ਚ ਤੈਅ ਹੋਈ ਹੈ। ਕੀ ਸਥਿਤੀ ਆ, ਪੂਰੀ ਕਲੀਅਰ ਕਰੋ।
ਦੇਖੋ, ਸਥਿਤੀ ਇਹ ਹੈ ਵੀ ਇੱਕ ਤਾਂ ਲੜਾਈ ਵੱਖੋ ਵੱਖਰੀ ਨਹੀਂ, ਲੜਾਈ ਇੱਕੋ ਹੀ ਹੈ, ਕਿਸਾਨਾਂ ਦੇ ਕਰਜ਼ੇ ਤੇ ਲਕੀਰ ਫੇਰਨਾ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਔਰ ਜਿਹੜੀ ਨਵੀਂ ਖੇਤੀ ਨੀਤੀ ਲਿਆਂਦੀ ਹੈ ਕੇਂਦਰ ਨੇ, ਉਹਨੂੰ ਰੱਦ ਕਰਾਉਣਾ, ਔਰ ਉਸ ਦੇ ਨਾਲ 12-13 ਮੰਗਾਂ ਹੋਰ ਜੁੜੀਆਂ ਹੋਈਆਂ ਨੇ। ਲੜਾਈ ਇੱਕੋ ਹੈ, ਸਿਰਫ ਸਮਝ ਤੇ ਵਿਚਾਰਾਂ ਦੇ ਫਰਕ ਕਰਕੇ ਲੜਨ ਦਾ ਤਰੀਕਾ ਅੱਡ ਅੱਡ ਹੈ। ਹਰ ਇੱਕ ਫੋਰਮ ਦਾ, ਹਰ ਇੱਕ ਜਥੇਬੰਦੀ ਆਪਣੀ ਆਪਣੀ ਸਮਝ ਹੈ, ਪਰ ਲੜਾਈ ਇੱਕ ਹੈ। ਇੱਕ ਗੱਲ। ਦੂਜੀ ਗੱਲ, ਜਦੋਂ ਲੜਾਈ ਦੇ ਵਿੱਚ ਸਾਰਾ ਇੱਕ ਸਾਲ ਤੋਂ ਪਏ ਹੋਏ ਆ, ਹਰ ਤਰ੍ਹਾਂ ਦੀ ਲੜਾਈ ਹਰ ਫੋਰਮ ਨੇ ਅਪਣਾ ਕੇ ਵੇਖ ਲਈ, ਤਾਂ ਇਹ ਸਾਫ਼ ਹੋ ਗਿਆ ਕਿ ਜਿੰਨਾ ਚਿਰ ਏਕਤਾ ਨਹੀਂ ਕਰਦੇ, ਓਨਾ ਚਿਰ ਵੱਡੀ ਲੜਾਈ ਨਹੀਂ ਲੜੀ ਜਾ ਸਕਦੀ, ਕਿਉਂਕਿ ਲੜਾਈ ਵੱਡੀ ਆ। ਤਾਂ ਇਹਦੇ ਚੋਂ ਜਦੋਂ ਮਤਾ ਲੈ ਕੇ ਉੱਥੇ ਗਏ ਆ, ਉਧਰੋਂ ਹਾਂ ਪੱਖੀ ਹੁੰਗਾਰਾ ਮਿਲਿਆ ਤੇ ਤਰੀਕ ਰੱਖੀ ਗਈ ਸੀ 15, ਕਿਉਂਕਿ ਇਹ ਸਾਡੇ ਵੱਲੋਂ ਪ੍ਰਪੋਜ਼ਲ ਸੀ ਕਿ 15 ਤਰੀਕ ਨੂੰ ਪਟਿਆਲੇ ਦੇ ਵਿੱਚ ਰੱਖ ਲਈਏ। ਤਾਂ ਦੂਜੇ ਫੋਰਮਾਂ ਨੇ ਜਦੋਂ ਆਪਸ ਦੇ ਵਿੱਚ ਮੀਟਿੰਗ ਕੀਤੀ ਆ, ਤਾਂ ਉਹਨਾਂ ਨੇ ਇਸ ਇੱਕ ਸੱਦਾ ਦਿੱਤਾ ਵੀ 15 ਦੂਰ ਹੈ। ਵੇਖੋ, ਇਹਨੂੰ ਪੋਜ਼ਿਟਿਵਲੀ ਵੀ ਲਓ, ਕੁਝ ਲੋਕ ਇਸ ਨੂੰ ਨੈਗੇਟਿਵ ਲੈਂਦੇ, ਮੈਂ ਕਹਿੰਦਾ ਪੋਜ਼ਿਟਿਵ ਵੀ ਲਓ ਕਿ 15 ਦੂਰ ਹੈ, ਕਿਉਂ ਨਾ ਪਹਿਲਾਂ ਕਰ ਲਈਏ, 15 ਨੂੰ ਵੀ ਤਾਂ ਕਰਨੀ ਆ, ਅੱਜ ਹੀ ਕਰ ਲਈਏ। ਤਾਂ ਜਿਹੜਾ ਸੱਦਾ ਆਇਆ, ਉਹਦੇ ਚੋਂ ਕੱਲ 13 ਤਰੀਕ ਤੈਅ ਹੋ ਗਈ। ਜਿਹੜਾ ਪਟਿਆਲੇ ਦੂਰ ਵਾਲੀ ਗੱਲ ਆ, ਮੈਨੂੰ ਲੱਗਦਾ ਇਹ ਗੱਲ ਛੋਟੀ ਆ। ਜੇ ਕੋਈ ਬੰਦਾ ਕਿਤੇ ਕੰਮਕਾਰ 'ਚ ਫਸਿਆ ਹੋਇਆ, ਉਹ ਇਹ ਗੱਲ ਕਹਿੰਦਾ ਕਿ ਚਲੋ ਉੱਥੇ ਵੀ ਜਾਣਾ, ਇੱਧਰ ਨੂੰ ਆ ਜਾਓ, ਤਾਂ ਮੈਨੂੰ ਲੱਗਦਾ ਇਹਨੂੰ ਵੀ ਪੋਜ਼ਿਟਿਵਲੀ ਲੈਣਾ ਚਾਹੀਦਾ। ਜੇ ਉਹਨਾਂ ਨੇ ਮੀਟਿੰਗ ਕਰਨੀ ਹੀ ਨਾ ਹੁੰਦੀ, ਜੇ ਉਹਨਾਂ ਨੇ ਏਕਤਾ ਕਰਨੀ ਨਾ ਹੁੰਦੀ, ਉਹ ਕਹਿੰਦੇ ਵੀ ਅਸੀਂ ਤਾਂ ਰੁੱਝੇ, ਅਸੀਂ ਆ ਹੀ ਨਹੀਂ ਸਕਦੇ। ਜੇ ਉਹਨਾਂ ਨੇ ਕਿਹਾ ਵੀ ਅਸੀਂ ਰੁੱਝੇ ਆ, ਪਰ ਇਹਦਾ ਹੱਲ ਕੱਢ ਰਹੇ ਨੇ ਵੀ ਤੁਸੀਂ ਸਾਡੇ ਵੱਲ ਨੂੰ ਆ ਜਾਓ, ਤਾਂ ਥੋੜਾ ਨੇੜੇ ਕਰ ਲਿਆ, ਪਾਤੜਾਂ 'ਚ ਕਰ ਲਿਆ। ਇਸ ਮੀਟਿੰਗ ਨੂੰ ਹਾਂ ਪੱਖੀ ਤਰੀਕੇ ਨਾਲ ਲੈਣਾ ਚਾਹੀਦਾ ਜਿਹੜੀ ਕੱਲ ਨੂੰ ਪਾਤੜਾਂ 'ਚ ਹੋ ਰਹੀ ਹੈ, ਕਿਉਂਕਿ ਜੇ ਏਕਤਾ ਨਾ ਹੋਣੀ ਹੋਵੇ ਤਾਂ ਇਦੋਂ ਪਹਿਲਾਂ ਜਵਾਬ ਦਿੱਤੇ ਜਾ ਚੁੱਕੇ ਉਧਰ ਉਧਰੀ। ਜੇ ਨੇੜੇ ਹੋਏ ਆ, ਜੇ ਤੈਅ ਹੋਇਆ ਸਮਾਂ ਵੀ ਬੈਠਾਂਗੇ, ਤਾਂ ਜਦੋਂ ਬੈਠਾਂਗੇ ਤਾਂ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ। ਵੀ ਵੱਡੀ ਏਕਤਾ ਨਹੀਂ ਤਾਂ ਘੱਟੋ ਘੱਟ ਤਾਲਮੇਲਵੇਂ ਰੂਪ ਨਾਲ ਸਾਂਝੇ ਐਕਸ਼ਨ ਕਰਕੇ, ਐਕਸ਼ਨ ਤੇ ਅੱਗੇ ਵੀ ਕਰਦੇ ਆ, ਅੱਡ ਅੱਡ ਕਰਦੇ ਰਹੇ ਆ, ਤਾਕਤ ਵੰਡੀ ਜਾਂਦੀ ਹੈ। ਜੇ ਸਾਂਝੇ ਕਰਦੇ ਆ ਤਾਂ ਤਾਕਤ ਵੱਡੀ ਹੁੰਦੀ ਹੈ, ਸਰਕਾਰ ਤੇ ਪ੍ਰੈਸ਼ਰ ਪੈਂਦਾ। ਸੋ ਕੱਲ ਦੀ ਮੀਟਿੰਗ ਸਾਡੇ ਲਈ, ਪੰਜਾਬ ਲਈ, ਕਿਸਾਨ ਮੂਵਮੈਂਟ ਲਈ ਬਹੁਤ ਕੁਝ ਪੋਜ਼ਿਟਿਵ ਲੈ ਕੇ ਆਏਗੀ, ਇਹਦੀ ਸਾਨੂੰ ਪੂਰੀ ਉਮੀਦ ਹੈ ਜੀ।
ਦੇਖੋ ਜੀ, ਜਿਹੜਾ ਭੰਬਲ ਭੂਸਾ, ਜਿਹੜੀ ਦੁਚਿੱਤੀ ਲੋਕਾਂ ਦੇ ਮਨਾਂ 'ਚ ਸੀ ਵੀ ਸ਼ਾਇਦ ਹੁਣ ਫਿਰ ਏਕਤਾ 'ਚ ਕੋਈ ਰੁਕਾਵਟ ਪੈ ਜਾਣੀ ਹੈ, ਅਵਤਾਰ ਮਹਿਮਾ ਜਿਹੜੇ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਨੇ ਔਰ ਐਸਕੇਐਮ ਦੇ ਵਿੱਚ ਵੱਡੀ ਭੂਮਿਕਾ ਨਿਭਾਉਂਦੇ ਰਹੇ ਨੇ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਉਹ ਭੰਬਲ ਭੂਸਾ ਦੁਚਿੱਤੀ ਨੂੰ ਕਲੀਅਰ ਕਰਦੀ ਹੈ। ਕੱਲ ਨੂੰ 13 ਤਰੀਕ ਨੂੰ ਪਾਤੜਾਂ 'ਚ ਮੀਟਿੰਗ ਹੈ, ਉੱਥੇ ਵੇਖਾਂਗੇ ਕੀ ਨਤੀਜਾ ਨਿਕਲਦਾ ਹੈ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਤਮਾਮ ਮੁੱਦਿਆਂ ਦੇ ਉੱਪਰ ਜ਼ਰੂਰ ਲਿਖਿਆ ਕਰੋ।